ਇੱਕ ਸੌ ਪੈਂਤੀ ਸਾਲ ਦੀ ਮਾਤਾ ਬਚਨ ਕੌਰ ਅਕਾਲ ਚਲਾਣਾ ਕਰ ਗਏ ਨੇ। ਉਹਨਾਂ ਨੂੰ ਬੜੀ ਖੁਸ਼ੀ ਨਾਲ ਵਿਦਿਆ ਕੀਤਾ ਜਾਂਦਾ। ਚਲੋ ਦੁੱਖ ਤੇ ਬਹੁਤ ਆ ਕਿ ਜਿਹੜੇ ਇਨਸਾਨ ਨੇ ਇੱਕ ਵਾਰੀ ਚਲੇ ਜਾਣਾ, ਦੁਬਾਰਾ ਨਹੀਂ ਆਉਣਾ, ਪਰ ਫਿਰ ਵੀ ਉਹਨਾਂ ਜੀਆਂ ਲੋ ਵੀ ਸਾਡਾ ਬਾਲ ਪਰਿਵਾਰ ਮਾਤਾ ਦਾ ਬਹੁਤ ਵੱਡਾ ਵਾ, ਇਸ ਕਰਕੇ ਉਹਨਾਂ ਨੇ ਉਸ ਮਾਤਾ ਨੂੰ ਫੁੱਲ ਬੂਟੇ ਢੋਲ। ਇੱਕ ਸੌ ਪੈਂਤੀ ਸਾਲ ਦੀ ਦਾਦੀ ਅਕਾਲ ਚਲਾਣੇ ਕਰ ਗਈ।
ਪੰਦਰਾਂ ਪੋਤੇ ਤੇ ਪੰਜਾਹ ਪੋਤੇ
ਤੇ ਉਸ ਦੇ ਸ਼ਿਸ਼ਕਾਰ ਤੇ ਜਿਹੜੇ ਬਦਾਮ, ਮੂੰਗਫਲੀ ਤੇ ਛੁਹਾਰੇ ਵਰਤਾਏ ਜਾਣੇ, ਉਹਨਾਂ ਦੀ ਪੈਕਿੰਗ ਹੋ ਰਹੀ ਹੈ।
ਲੀਚੀਆਂ, ਕੇਲੇ ਵਰਤਾਏ ਜਾਣਗੇ।
ਕਬਰਾਂ ਦੂਰ ਹੋਣ ਕਰਕੇ ਸੰਗਤ ਆਪੋ ਆਪਣੇ ਸਾਧਨਾਂ ਤੇ ਇੱਕ ਸੌ ਪੈਂਤੀ ਸਾਲ ਦੀ ਮਾਤਾ ਅਕਾਲ ਚਲਾਣੇ ਕਰਦੀ ਹੈ। ਬਾਕੀ ਉਹਦਾ ਪਰਿਵਾਰ ਅੱਜ ਢੋਲ ਦੇ ਨਾਲ ਮਾਤਾ ਨੂੰ ਵਿਦਿਆ ਕਰਨ ਡਿਆ।
ਸਰਪੰਚਾ ਸ਼ੇਰਾਂ ਨੂੰ ਜ਼ਿਆਦਾ ਰੱਖ।
ਇੱਥੇ ਲਾ ਸਰਪੰਚਾ, ਮੋਟੇ ਮੋਟੇ ਲੱਕੜਾਂ।
ਐਰ ਉਹਨੂੰ ਵੀ ਲਾਓ ਜਿਹੜੀਆਂ ਲੱਕੜਾਂ।
ਉੱਥੇ ਰੱਖੋ ਇੱਕ।
ਰੱਖ ਲਾ ਤੇ ਵੀ ਮੁੜ ਕੇ ਲੋੜ ਨਾ ਪੈ ਜੇ ਕਿਤੇ। ਤੇ ਵੀ ਰੱਖ ਲਾ, ਨਹੀਂ ਇਹ ਪਾ ਦੇ ਸਾਰਾ। ਉਹ ਡੱਬਾ ਪਾੜ ਕੇ ਲਾ ਕੇ ਲਾ, ਡੱਬਾ ਫੜ ਪਾੜ ਕੇ ਲਾ ਕੇ ਲਾ ਦੇ। ਉਰਾਂ ਉਰਾਂ ਕਰ ਅਮਰਤ, ਕਿਹੋ ਜਿਹੀਆਂ ਗੱਲਾਂ ਕਰਦਾ। ਇੱਥੇ ਰੱਖ ਵਿੱਚ ਕਰ, ਇੱਥੇ ਰੱਖ ਆ ਡੱਬਾ, ਇੱਥੇ ਰੱਖ ਦੇ, ਇੱਥੇ ਰੱਖ ਦੇ ਡੱਬਾ ਪਾੜ।
ਗਏ ਆ ਤੇ ਹੁਣ ਦਾ ਕੀ ਫਾਇਦਾ?
ਉਹ ਉੱਤੇ ਪੈ ਜਾਣਾ ਉਹਨਾਂ ਨੇ ਵਿਚਾਰੀ ਨੂੰ ਕੀ ਅਸਰ ਹੋਣਾ।
ਚਲੋ ਅਰਦਾਸ ਕਰਨ ਦਾ ਬਾਬਾ ਜੀ ਨੇ ਥੱਲੇ ਮਾੜਾ।
ਚਾਚਾ ਮੇਰੀ ਗੱਲ ਸੁਣ, ਉਹ ਪਾਥੀਆਂ ਰਹਿਣ ਦੋ ਯਾਰ, ਕਿਸੇ ਨੇ ਕਿਸੇ ਦੇ ਕੰਮ ਹੀ ਆ ਜਾਂਦੀਆਂ, ਰਹਿਣ ਦੋ।
ਬਾਬਾ ਜੀ ਬੁਲਾਓ ਫਤਿਹ। ਉੱਤੇ ਪਾ ਲਾਂਗੇ ਚਾਚਾ ਨੂੰ ਅਸਰ ਤੇ।
ਅਰਜਨ ਹਰਗੋਬਿੰਦ ਸਿਮਰੋ ਸ਼੍ਰੀ ਹਰਿ ਰਾਏ, ਸ਼੍ਰੀ ਹਰਿਕ੍ਰਿਸ਼ਨ ਧਿਆਈਐ ਡਿਠੇ ਸਾਧ ਜਾਏ, ਤੇਗ ਬਹਾਦਰ ਸਿਮਰੀਐ ਕਰਨਾ ਵਿਦਿਆ ਵਰਤਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮੇ ਸੀ ਦਿੱਤੇ, ਬੰਦ ਬੰਦ ਖਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਕੰਨ ਆਰਿਆਂ ਨਾਲ ਚਰਾਏ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਏ, ਜਾਂ ਜਾਂ ਗੁਰ ਖਾਲਸਾ ਸਾਹਿਬ ਜੀ ਤਾਂ ਤਾਂ ਰੱਛਿਆ ਰਿਹਾ। ਦੇਗ ਤੇਗ ਫਤਿਹ ਬਿਰਦ ਕੀ ਫੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਾਹਿਬ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹੁ ਦਾਨ, ਭਰੋਸਾ ਦਾਨ, ਦਾਨਾ ਸਰਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਾਨੀ ਵਾ ਮੱਤ ਉੱਚੀ ਮਤ ਪਦ ਰਾਖੇ ਆਪੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਾਈ ਵਕਾਰ ਜੀਓ। ਸ੍ਰੀ ਨਨਕਾਣਾ ਸਾਹਿਬ ਹੋਰ ਗੁਰਦੁਆਰਿਆਂ ਗੁਰੂ ਜੀ ਦੇ ਚਰਨਾਂ ਪਾਸ ਅਰਦਾਸ ਬੇਨਤੀ ਜੋਦਰੀ ਪ੍ਰਾਰਥਨਾ ਹੈ। ਆਪ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਹੁਕਮੇ ਰਾਣਾ ਰਾਉ ਨਾ ਕੋ ਰਹੇ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਦੇ ਚੀਰ, ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ, ਦਿਮਾਵਾ ਕੰਸਾਰ ਤੇ ਜਾਏ।
ਸੱਦੇ ਉੱਠ ਜਾਏ।
ਆਪ ਜੀ ਦਾ ਜੀਵ ਮਾਤਾ ਬਚਨ ਕੌਰ ਜੀ ਇਸ ਸੰਸਾਰ ਤੇ ਆਏ। ਪਾਤਸ਼ਾਹ ਜੀ ਜਿਤਨੇ ਸਵਾਸ ਬਖਸ਼ਿਸ਼ ਕੀਤੇ, ਸਵਾਸਾਂ ਦੀ ਪੂੰਜੀ ਨੂੰ ਭੋਗ ਕਰਕੇ ਸੰਸਾਰ ਨੂੰ ਛੱਡ ਦੇ, ਪਰਿਵਾਰ ਨੂੰ ਵਿਛੋੜਾ ਦੇ ਕੇ ਆਪ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ। ਇਸ ਵੇਲੇ ਪੰਚ ਭੂਸਰੀ ਤੇ ਮਹਾਰਾਜ ਸੰਸਕਾਰ ਹੋਣ ਲੱਗੇ ਨੇ। ਆਪ ਜੀ ਤੋਂ ਪਰਿਵਾਰ ਸੰਗਤਾਂ ਆਗਿਆ ਮੰਗ ਰਹੇ, ਮਰਤੀ ਬਾਰ ਅਗਨ ਸੰਗ ਚਾਲੀ, ਚੰਡ ਪ੍ਰਚੰਡ ਬਲਿਓ ਸਭ ਦੂਆ ਦੇ ਮਾਵਾ ਕੰਸਾਰ। ਸੰਗਤਾਂ ਵੱਲੋਂ ਪਰਿਵਾਰ ਵੱਲੋਂ ਮਹਾਰਾਜ ਝੰਡਾ ਤਿਆਰ ਕੀਤਾ ਗਿਆ, ਅਗਨੀ ਭੇਟ ਕਰਨ ਵਾਸਤੇ ਆਗਿਆ ਮੰਗ ਰਹੀ ਹੈ ਸੰਗਤ। ਆਪ ਕਰੋ ਕਿਰਪਾ, ਅਗਨੀ ਭੇਟ ਕੀਤੀ ਜਾਵੇ, ਸਰੀਰ ਦਾ ਭਲਾ ਕਰਨਾ, ਆਵਾਗਾਉਣ ਦੇ ਚੱਕਰ ਤੋਂ ਨਿਵਰਤੀ ਕਰ ਦੇਣੀ, ਟੇਢੀਆਂ ਭੈੜੀਆਂ ਜੂਨਾਂ ਤੋਂ ਬਚਾ ਕੇ ਸੱਚਖੰਡ ਦੇ ਭਾਗੀ ਬਣਾਉਣਾ, ਪਿੱਛੇ ਪਰਿਵਾਰ ਨੂੰ ਚੜ੍ਹਦੀ ਕਲਾ ਵਾਲੇ ਜੀਵਨ ਬਖਸ਼ਿਸ਼ ਕਰਨੇ, ਭਾਣਾ ਮੰਨਣ ਦਾ ਬਲ ਉਦਮ ਬਖਸ਼ਿਸ਼ ਕਰਨਾ। ਮਹਾਰਾਜ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਲੈ ਲੈਣੀਆਂ ਜੀ। ਇਸ ਵੇਲੇ ਝੰਡਾ ਤਿਆਰ ਹੈ, ਅਗਨੀ ਭੇਟ ਕਰਨ ਦੀ ਆਗਿਆ ਬਖਸ਼ੋ। ਸਹੀ ਪਿਆਰੇ ਮੇਲੋ, ਜਿਨ੍ਹਾਂ ਬਣੇ ਆਪ ਜੀ ਦਾ ਨਾਮ ਚਿੱਤ ਆਵੇ, ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਆਪਣਾ ਪੂਰਾ।
ਰਾਜਾ ਅੱਧਾ ਕਰ ਲਾ ਭਾਵੇਂ।
ਤੇ ਅ, ਅੰਮ੍ਰਿਤ ਤੇਲ ਪਾ ਪਾਥੀਆਂ ਦੇ।
ਤਾਂ ਪਾਓ।
ਨਹੀਂ ਨਹੀਂ, ਥੱਲੇ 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 ਹੀ, ਥੱਲੇ ਥੱਲੇ ਹੀ।
ਤੁਰਿਆ ਚੱਲ, ਤੁਰਿਆ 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 ਚੱਲ, ਮਾੜੇ ਮਾੜੇ ਛੱਡੀ ਜੀ।